ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Learn punjabi ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਤੁਹਾਨੂੰ ਪੰਛੀਆਂ ਦੇ ਨਾਮ ਸਿਖਾਵਾਂਗੇ। ਪੱਪੇ ਤੇ ਟਿੱਪੀ, ਸ਼ੀਸ਼ੇ ਨੂੰ ਬਿਹਾਰੀ, ਐੜੇ ਕੰਨਾ ਉੱਤੇ ਬਿੰਦੀ, ਪੰਛੀਆਂ ਦੇ ਦੱਦੇ ਲਾਵਾਂ ਦੇ, ਨੰਨੇ ਕੰਨਾ ਉੱਤੇ ਬਿੰਦੀ ਨਾਂ। ਤੱਤੇ ਹੂੜਾ, ਤੱਤੇ ਕੰਨਾ ਤੋਤਾ। ਚਿੱਚੇ ਨੂੰ ਸਿਹਾਰੀ, ੜਾੜੇ ਨੂੰ ਬਿਹਾਰੀ ਚਿੜੀ। ਕੱਕਾ, ਬੱਬੇ ਨੂੰ ਦੁਲੈਂਕੜ, ਤੱਤਾ ਰਾਰਾ ਕਬੂਤਰ। ਕੱਕੇ ਕੰਨਾ ਉੱਤੇ ਬਿੰਦੀ ਕਾਂ। ਈੜੀ ਨੂੰ ਸਿਹਾਰੀ, ਉੱਤੇ ਅੱਧਕ, ਲੱਲਾ ਇੱਲ। ਮੰਮਾ, ਮੰਮੇ ਨੂੰ ਦੁਲਾਵਾਂ, ਨੰਨੇ ਨੂੰ ਕੰਨਾ ਮੈਨਾ। ਊੜੇ ਔਂਕੜ ਉੱਤੇ ਅੱਧਕ, ਲੱਲੇ ਨੂੰ ਦੁਲੈਂਕੜ ਉੱਲੂ। ਮੰਮੇ ਨੂੰ ਹੋੜਾ, ਰਾਰਾ ਮੋਰ। ਬੱਬੇ ਨੂੰ ਕੰਨਾ, ਜੱਜਾ ਬਾਜ। ਕੱਕੇ ਨੂੰ ਔਂਕੜ ਉੱਤੇ ਅੱਧਕ, ਕੱਕਾ ੜਾੜਾ ਕੁੱਕੜ। ਇਹ ਸੀ ਜੀ ਪੰਛੀਆਂ ਦੇ ਨਾਂ। ਤੱਤੇ ਹੂੜਾ, ਤੱਤੇ ਕੰਨਾ ਤੋਤਾ। ਚਿੱਚੇ ਨੂੰ ਸਿਹਾਰੀ, ੜਾੜੇ ਨੂੰ ਬਿਹਾਰੀ ਚਿੜੀ। ਕੱਕਾ, ਬੱਬੇ ਨੂੰ ਦੁਲੈਂਕੜ, ਤੱਤਾ ਰਾਰਾ ਕਬੂਤਰ। ਕੱਕੇ ਕੰਨਾ ਉੱਤੇ ਬਿੰਦੀ ਕਾਂ। ਈੜੀ ਨੂੰ ਸਿਹਾਰੀ, ਉੱਤੇ ਅੱਧਕ, ਲੱਲਾ ਇੱਲ। ਮੰਮੇ ਨੂੰ ਦੁਲਾਵਾਂ, ਨੰਨੇ ਕੰਨਾ ਮੈਨਾ। ਊੜੇ ਔਂਕੜ ਉੱਤੇ ਅੱਧਕ, ਲੱਲੇ ਨੂੰ ਦੁਲੈਂਕੜ ਉੱਲੂ। ਮੰਮੇ ਹੋੜਾ, ਰਾਰਾ ਮੋਰ। ਬੱਬੇ ਕੰਨਾ, ਜੱਜਾ ਬਾਜ। ਕੱਕੇ ਔਂਕੜ ਉੱਤੇ ਅੱਧਕ, ਕੱਕਾ ੜਾੜਾ ਕੁੱਕੜ। ਪੰਛੀਆਂ ਦੇ ਨਾਂ ਇਹ ਜੀ। ਵੀਡੀਓ ਵਧੀਆ ਲੱਗੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਔਰ ਸਬਸਕ੍ਰਾਈਬ ਕਰਿਆ ਕਰੋ। ਨਵੀਂ ਵੀਡੀਓ ਲੈ ਕੇ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।